ਘਰ ਪੱਟਿਆ ਗਿਆ ਸਾਡਾ, ਬਰਬਾਦ ਕਰਤਾ।
ਕੀ ਕਰ ਲਿਆ ਮੈਂ? ਸਾਰਾ ਕੁਝ ਜਵਾਕ ਵੀ ਗਵਾ ਲਿਆ, ਘਰ ਵੀ ਗਵਾ ਲਿਆ।
ਜ਼ਮੀਨ ਦਾ ਸਾਰਾ ਕੁਝ ਵੇਚਿਆ ਮੁੰਡੇ ਨੇ, ਕੁਛ ਨਹੀਂ ਪੱਲੇ ਪਿਆ ਸਾਡੇ।
ਫੋਨ ਤੇ ਗੱਲ ਕਰਦਿਆਂ ਦੀ ਕਰ
ਚਲੋ ਕੋਈ ਨਹੀਂ, ਕੋਈ ਨਹੀਂ।
ਗੋਲਡੀ ਨੂੰ ਪਤਾ, ਪੁੱਛ ਲੈ ਗੋਲਡੀ ਨੂੰ ਕਿੱਥੇ ਆ।
ਪਰਲੇ ਬੈੱਡ।
ਪ੍ਰੈਸ ਦੀ ਐਲਬਮ ਦੇ ਕੱਢ ਕੇ।
ਚਲ ਬਸ ਕਰੋ, ਬਸ ਕਰੋ ਸਰ ਜੀ, ਬਸ। ਉਹ ਐਲਬਮ ਕੱਢ ਕੇ ਦੇ ਸਰ। ਚਲੋ ਬਸ ਕਰੋ, ਬਸ।
ਹਾਂਜੀ, ਉਹਦੀਆਂ ਫੋਟੋਆਂ ਦੇ ਟੁੱਟ ਕੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਲਬੀਰ ਸਿੰਘ ਆ ਜੀ।
ਬੱਚੇ ਦੀ ਮੌਤ ਹੋਈ ਹੈ, ਤੁਸੀਂ ਕੀ ਲੱਗਦੇ ਹੋ ਉਸਦੇ?
ਮੈਂ ਮੇਰਾ ਤਾਇਆ ਲੱਗਦਾ ਮੁੰਡੇ ਦਾ ਜੀ।
ਤੁਸੀਂ ਤਾਇਆ ਹੀ ਲੱਗਦੇ ਹੋ?
ਹਾਂਜੀ।
ਕਿਸ ਤਰ੍ਹਾਂ ਮੌਤ ਹੋਈ ਹੈ? ਕਦੋਂ ਗਿਆ ਸੀ ਮੁੰਡਾ ਇੱਥੋਂ?
ਮੁੰਡਾ ਤਾਂ 2, 2.5, 3 ਮਹੀਨੇ ਮਸਾਂ ਹੋਇਆ ਜੀ, ਤੇ ਬਰਬਾਦ ਕਰਦਾ ਘਰ ਸਾਡਾ। ਕੁੜੀ ਨੇ ਤਾਂ ਕਹਿੰਦਾ ਸਾਂਭ ਲੂਗੀ ਜਾ ਕੇ, ਤੇ ਮੁੰਡਾ ਗਿਆ ਤੇ ਇਹਦਾ ਹੱਥ ਵੱਟਾ ਟਾ ਜਾਊਗਾ, ਤੇ ਉਹ ਕੁਛ ਨਹੀਂ ਸਾਡੇ ਉਹਨੇ ਬਣੀ ਨਹੀਂ ਹੈਗੀ, ਤੇ ਘਰ ਅਲੱਗ ਰਹਿੰਦੀ ਸੀ ਉਹ। ਤੇ ਸਾਨੂੰ ਵੀ ਨਹੀਂ ਕਿਸੇ ਦੇ ਫੋਨ ਲਾਇਆ, ਇੱਕ ਵਾਰੀ ਫੋਨ ਲਾਇਆ ਸੀ, ਉਸ ਤੋਂ ਬਾਅਦ ਉਹਨੇ ਲਾ ਲਾ ਤੇ ਅਸੀਂ ਤਾਂ ਜਮਾਂ ਘਰ ਪੱਟਿਆ ਗਿਆ ਜਵਾਕ ਦਾ ਸਾਡੇ ਦਾ ਤਾਂ।
ਇਹਦਾ
ਤੁਹਾਡੇ ਨਾਲ ਮੁੰਡੇ ਦੀ ਗੱਲਬਾਤ ਹੁੰਦੀ ਸੀ, ਕੀ ਕਹਿੰਦਾ ਸੀ ਤੁਹਾਨੂੰ?
ਮੇਰੇ ਨਾਲ ਬਾਹਲੀ ਨਹੀਂ ਗੱਲ ਹੋਈ, ਇਹਨਾਂ ਨਾਲ ਘਰੇ ਹੀ ਗੱਲ ਕਰਦਾ ਸੀ, ਕਿਉਂ ਅਸੀਂ ਬਲਾਸਪੁਰ ਰਹਿੰਦੇ ਹਾਂ, ਇਹ ਮੋਗੇ ਰਹਿੰਦਾ ਕਰਕੇ। ਚਲੋ ਆਪਦੇ ਮਾਂ ਬਾਪ ਨਾਲ ਤਾਂ ਬੱਚਾ ਕਰਦੇ ਹੀ ਗੱਲ। ਫਿਰ ਇਹਨਾਂ ਦੇ ਜਾਣ ਸੁਣਨ ਦੇ ਨਾਲ ਹੀ ਸਾਨੂੰ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ, ਤੇ ਅਸੀਂ ਤਾਂ ਸਾਰਾ ਅੱਧ ਦੁਕਾਨਦਾਰੀ ਕਰਦਾ ਸੀ ਮੈਂ ਤਾਂ ਭੱਜ ਕੇ 4 ਦਿਨ 5 ਦਿਨ ਹੋ ਗਏ ਤਾਂ ਸਾਨੂੰ ਕੋਈ ਪਤਾ ਨਹੀਂ ਲੱਗਦਾ ਕਰੀਏ ਤੇ ਕਰੀਏ ਕੀ ਆ ਉਹਨੂੰ।
ਕਦੋਂ ਵਿਆਹ ਕਦੋਂ ਕੀਤਾ ਸੀ ਬੱਚੇ ਦਾ ਇਹਦਾ?
ਜਿਵੇਂ ਕਿ ਆ
ਵਿਆਹ 3 ਸਾਲ ਹੋ ਗਏ, ਵਿਆਹ ਪਹਿਲਾਂ ਕਰਿਆ ਸੀ, 3 4 3.5 ਸਾਲ ਹੋ ਗਏ ਹੋਣਗੇ, ਤੇ ਸਾਲ ਕੁ ਹੋ ਗਿਆ ਜਾਣੀ ਕਿ ਲੜਕੀ ਜਾਵੜੀ ਸੀ ਪਹਿਲਾਂ, ਤੇ ਹੁਣ 2.5 ਮਹੀਨੇ ਹੋ ਗਏ ਆ, ਲੜਕਾ ਸੱਦ ਲਿਆ ਸੀ ਉਹਨਾਂ ਨੇ ਤੇ ਸਾਹਮਣੇ ਨਹੀਂ ਉਹਨੇ ਏਅਰਪੋਰਟ 'ਤੇ ਜਾਣ ਕੇ ਉਹਨੂੰ ਵਿਆਹ ਦਾ ਕਿ ਰਹਿ ਭੇਜਣ ਕਮਰੇ 'ਚ।
20 ਦੇ ਵਿੱਚ
ਇਹਨੇ ਮੁੰਡੇ ਨੇ ਵੀ ਜਾ ਕੇ ਲੱਭ ਕੇ ਦਿੱਤਾ ਕਮਰਾ, ਉਹ ਭੁੱਖਾ ਢਾਇਆ ਰੁੜ ਗਿਆ ਕਿਤੇ, ਦੁਬਈ ਕੰਮ ਕਰਦਾ। ਬਹੁਤ ਬੁਰਾ ਹਾਲ ਹੋ ਗਿਆ ਸਾਡਾ ਜੀ।
ਮੌਤ ਕਿਸ ਤਰ੍ਹਾਂ ਹੋਈ ਹੈ ਲੜਕੇ ਦੀ ਹੁਣ?
ਸਾਨੂੰ ਸੁਣਦੇ ਵੇ ਤਾਂ ਇਹ ਅਟੈਕ ਹੋ ਗਿਆ ਜੀ ਉੱਥੇ।
ਅਟੈਕ ਟੈਨਸ਼ਨ ਨਾਲ ਹੀ ਹੋਇਆ ਜਾਂ
ਟੈਨਸ਼ਨ ਡਿਪਰੈਸ਼ਨ 'ਚ ਮੁੰਡਾ ਰਹਿੰਦਾ ਸੀ ਸਾਰੀ ਦਿਹਾੜੀ ਜੀ, ਜਮਾਂ ਬਰਬਾਦ ਕਰਤਾ ਸਾਡਾ ਇਹਨਾਂ ਨੇ।
ਕੋਈ?
ਕਦੀ ਲੜਕੀ ਵਾਲੇ ਦੇ ਪਰਿਵਾਰ ਨਾਲ ਨਹੀਂ ਗੱਲਬਾਤ ਕੀਤੀ ਇਸ ਸੰਬੰਧੀ?
ਪਹਿਲਾਂ ਤਾਂ ਗੱਲ ਕਰੀ, ਹੁਣ ਕੱਲ੍ਹ ਆਇਆ ਮੈਂ ਇੱਕ ਵਾਰ, ਹੁਣ ਮਾੜੀ ਭਾਣਜਿਆਂ ਨੇ ਗੱਲ ਕਰਾਈ ਆ ਤਾਂ ਮਾੜੀ ਜਿਹੀ ਗੱਲ ਹੁਣ ਅੱਜ ਕਰੀ ਆ ਮਾੜੀ ਜਿਹੀ ਗੱਲ ਚੌਥੇ ਚੌਥੇ ਦਿਨ।
ਕੀਤੀ ਸੀ, ਉਹ ਕਹਿੰਦੇ ਸੀਗੇ ਸਾਡਾ। ਹੁਣ ਕੁੜੀ 2 ਦਿਨ ਹੋ ਗਏ ਹੁਣ ਗੱਲ ਕਰਦੀ ਆ, ਪਹਿਲਾਂ ਨਹੀਂ ਬਸ।
ਅੱਜ ਉਹਦਾ ਬਾਪ ਵੀ ਸਾਡੇ ਕੋਲੇ ਆਇਆ। ਕੋਈ ਸਾਨੂੰ ਤਾਂ ਇਨਸਾਫ ਮਿਲੇ, ਮੰਗ ਇਹੀ ਕਰਦੇ ਆ।
ਉਹਨਾਂ ਦਾ ਪਰਿਵਾਰ ਨਹੀਂ ਪਹੁੰਚਿਆ ਹੁਣ ਇੱਥੇ ਕੋਈ?
ਬਸ ਅੱਜ ਮਾਂ ਨੇ ਆਏ ਆ ਸਾਡੇ ਕੋਲੇ, ਤੇ ਕੱਲ੍ਹ ਵੀ ਦੋ ਬੰਦੇ ਲੈ ਕੇ ਆ ਜਾਣਗੇ। ਉਹਨੇ ਆ ਜਿਵੇਂ ਸਾਥ ਅਸੀਂ ਦਿੱਤਾ, ਉਹਨੇ ਸਾਡਾ ਸਾਥ ਨਹੀਂ ਦਿੱਤਾ ਉਹਨੇ ਪਰਿਵਾਰ ਨੇ ਵਾਲਾ। ਬਸ ਬਹਿ ਝੱਟ ਮੈਡਮ ਸਾਡੀਆਂ ਗੱਲਾਂ ਬੈਠਕਾਂ ਸੁਣਨ ਆ ਜਾਂਦੇ ਆ, ਉਹ ਸੁਣ ਕੇ ਮੁੜ ਜਾਂਦੇ ਸਰ।
9 ਅਕਤੂਬਰ ਨੂੰ ਗਿਆ ਸੀਗਾ ਤੇ ਬਸ ਕੇਰਾਂ ਏਅਰਪੋਰਟ 'ਤੇ ਲੈਣ ਆਈ ਹੈਗੀ, ਮੁੜ ਕੇ ਉਹਨੂੰ ਮੁੰਡਿਆਂ ਕੋਲੇ ਛੱਡਤਾ। ਪਤਾ ਨਹੀਂ ਉਹ ਕਿਹੋ ਜਿਹੇ ਮੁੰਡੇ ਸੀਗੇ, ਕਿਹੋ ਜਿਹੇ ਨਸ਼ੇੜੀ ਜਾਂ ਕਿਵੇਂ ਕਿਹੋ ਜਿਹੇ ਸੀਗੇ ਮੁੰਡੇ, ਮੁੰਡਿਆਂ ਕੋਲੇ ਛੱਡਤਾ ਉਹਨੇ। ਵੀ ਮੇਰੇ ਬੱਚੇ ਨੇ ਬਹੁਤ ਕਿਹਾ ਵੀ ਆਪਾਂ ਦੋਵੇਂ ਇਕੱਠੇ ਰਹਿ ਜਾਂਦੇ ਹਾਂ, ਪਰ ਉਹਨੂੰ ਨਹੀਂ ਰੱਖਿਆ ਹੈਗਾ। ਬੱਚਾ ਡਿਪਰੈਸ਼ਨ 'ਚ ਚਲਿਆ ਗਿਆ, ਇੰਨੀ ਟੈਨਸ਼ਨ ਲੈਂਦਾ ਸੀ, ਸਾਨੂੰ ਦੱਸਦਾ ਨਹੀਂ ਸੀਗਾ। ਅਸੀਂ ਬਹੁਤ ਪੁੱਛਣਾ, ਬੇਟਾ ਤੈਨੂੰ ਕੀ ਪਤਾ, ਤੈਨੂੰ ਕੋਈ ਟੈਨਸ਼ਨ ਨਹੀਂ, ਦੱਸਦਾ ਹੀ ਨਹੀਂ ਸੀਗਾ। ਟੈਨਸ਼ਨ 'ਚ ਹੀ ਬਸ ਰਹਿੰਦਾ ਸੀਗਾ, ਅਟੈਕ ਹੋ ਗਿਆ ਉਹਨੂੰ।
ਕਦੋਂ ਵਿਆਹ ਕਦੋਂ ਹੋਇਆ ਸੀ ਮਾਤਾ ਜੀ ਉਸਦਾ?
ਉਹਦਾ 7 ਅਕਤੂਬਰ 2020 ਦੇ ਵਿੱਚ।
ਇਹ ਹੋ ਗਿਆ ਤਾਂ ਵੀ।
ਨੂੰਹ ਤੁਹਾਡੀ ਕਦੋਂ ਗਈ ਸੀ ਬਾਹਰ ਤੇ ਉਹਨਾਂ ਕਦੀ ਸੰਪਰਕ ਕੀਤਾ? ਤੁਹਾਡੇ ਨਾਲ ਗੱਲਬਾਤ ਹੁੰਦੀ ਸੀ ਨੂੰਹ ਦੀ?
ਉਹ ਪਿਛਲੇ ਸਾਲ ਗਈ ਹੈਗੀ।
ਤੁਹਾਡੇ ਨਾਲ ਗੱਲਬਾਤ ਹੁੰਦੀ ਸੀ?
ਨਹੀਂ, ਮੇਰੇ ਸਾਡੇ ਨੰਬਰ ਬਲੋਕ ਦੇ ਵਿੱਚ ਪਾਏ ਹੋਏ ਸੀ। ਪਹਿਲਾਂ ਪਹਿਲਾਂ ਗੱਲ ਕੀਤੀ ਆ ਉਹਨੇ, ਇੱਕ ਮਹੀਨਾ ਪਤਾ ਨਹੀਂ ਬਸ ਕੀਤੀ ਹੈਗੀ, ਇੱਕ ਦੋ ਮਹੀਨੇ ਬਾਅਦ ਵਿੱਚ ਸਾਡੇ ਨੰਬਰ ਦੋਵਾਂ ਦੇ ਬਲੋਕ ਵਿੱਚ ਪਾ ਤੇ ਹੈਗੇ।
ਪਤਾ ਲੱਗਿਆ ਕਿ ਜਿਹੜਾ ਖਰਚਾ ਵੀ ਸਾਰਾ ਤੁਹਾਡੇ ਵੱਲੋਂ ਕੀਤਾ ਗਿਆ ਸੀਗਾ ਪਰਿਵਾਰ।
ਹਾਏ, ਖਰਚਾ ਅਸੀਂ ਬਹੁਤ ਕੀਤਾ, ਜੱਗ ਕੇ ਵਿਆਜੂ ਵੀ ਫੜਿਆ ਸੀ, ਜ਼ਮੀਨ ਵੀ ਵੇਚੀ, ਘਰ 'ਤੇ ਲੋਨ ਵੀ ਲਿਆ ਹੈਗਾ। ਸਾਡੇ ਪੱਲੇ ਕੱਖ ਨਹੀਂ ਰਿਹਾ ਹੈਗਾ ਸੀ।
ਬੱਚੇ ਨੂੰ ਵੀ ਹੱਥੋਂ ਗਵਾ ਬੈਠੇ, ਸਾਡਾ ਬੱਚਾ ਵੀ ਹੋ ਗਿਆ।
ਜਦੋਂ ਤੁਹਾਡੇ ਨਾਲ ਗੱਲ ਨਹੀਂ ਕਰਦੀ ਸੀ ਨੂੰਹ ਤੁਹਾਡੀ, ਤੁਸੀਂ ਮੁੰਡੇ ਦੇ ਸਹੁਰਿਆਂ ਨਾਲ ਗੱਲ ਨਹੀਂ ਕੀਤੀ, ਉਹਨਾਂ ਨੂੰ ਦੱਸਿਆ ਨਹੀਂ?
ਕੀਤੀ ਸੀਗੀ, ਉਹ ਕਹਿੰਦੇ ਕੋਈ ਨਹੀਂ ਲੱਗ ਜੂ ਗੱਲ ਕਰਨ ਲੱਗ ਜੂਗੀ, ਪਰ ਨਹੀਂ ਸਾਡੇ ਨਾਲ ਗੱਲ ਕੀਤੀ ਨਹੀਂ। ਮੈਂ ਆਪਣੇ ਬੱਚਿਆਂ ਵਾਂਗੂ ਰੱਖਿਆ, ਮੈਂ ਕਿਹਾ ਮੇਰੇ ਧੀ ਆਣੀ, ਮੈਂ ਧੀ ਬਣਾ ਕੇ ਰੱਖਿਆ, ਉਹਦੀ ਹਰ ਇੱਕ ਖੁਆਇਸ਼ ਪੂਰੀ ਕਰਦੀ ਸੀ। ਬੇਟਾ ਗਿਆ, ਮੈਂ ਉਹਨੂੰ ਫੇਰ ਵੀ ਸਮਾਨ ਭੇਜਿਆ।
ਮਾਂ-ਬਾਪ ਬੱਚਿਆਂ ਨੂੰ ਐਡੀ ਮਿਹਨਤ ਨਾਲ ਪਾਲਦੇ ਆ, ਅੱਖ ਦੇ ਤਾਰੇ ਹੁੰਦੇ ਨੇ ਮਾਵਾਂ ਦੇ ਬੱਚੇ। ਤੁਹਾਡੇ ਨਾਲ ਉਹਨੇ ਕਦੇ ਗੱਲ ਨਹੀਂ ਸੀ ਕੀਤੀ ਇਸ ਤਰ੍ਹਾਂ ਦੀ?
ਨਹੀਂ ਕੀਤੀ ਸੀ, ਮੇਰੇ ਬੱਚੇ ਨਾਲ ਵੀ ਨਹੀਂ ਸੀ ਜ਼ਿਆਦਾ ਕਰਦੀ ਗੱਲ। ਅਸੀਂ
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੇਰੇ ਪੋਤਾ ਜਿਹੜਾ ਸਾਨੂੰ ਪੋਤਾ ਸੀ, ਸਾਨੂੰ ਇੱਥੇ ਮਿਲਣਾ ਚਾਹੀਦਾ। ਤੇ ਮੇਰੇ ਪੋਤੇ ਦੀ ਜ਼ਿੰਦਗੀ ਖਰਾਬ ਕਰਤੀ ਸਾਡੀ, ਸਾਰੇ ਮੇਰੇ ਪਰਿਵਾਰ ਦੀ ਸਾਰੀ ਜ਼ਿੰਦਗੀ ਖਰਾਬ ਹੋ ਗਈ, ਮੇਰੇ ਪੁੱਤਾਂ ਦੀ ਹੋ ਗਈ, ਪੋਤਿਆਂ ਦੀ ਹੋ ਗਈ, ਮੇਰੇ ਦੂਜੇ ਬੱਚਿਆਂ ਦੀ ਨਾਲ ਭੈਣ ਭਰਾਵਾਂ ਦੀ, ਸਭ ਬਹੁਤ ਜ਼ਿਆਦਾ ਦੁਖੀ ਹੋਏ ਬੈਠੇ। ਪੁੱਤ ਸਾਡਾ,
ਬੇਬੇ ਜੀ, ਕਹਿੰਦੇ ਨੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ।
ਪੁੱਤ ਸਾਡਾ ਹੁਣ ਇੱਕ ਜਾਨ ਨਹੀਂ ਮੇਰੇ ਲਿਖਦੀ, ਮੈਂ ਜਾਵਾਂ ਤੇ ਜਾਵਾਂ ਕਿੱਥੇ, ਕੀ ਕਿਸੇ ਨੂੰ ਮੈਂ ਦੱਸਾਂ? ਪੁੱਤ ਮੇਰੇ ਬਹੁਤ ਜਾਨ ਦੁਖੀ ਹੋਈ ਪਈ ਆ। ਇੰਨਾ ਦੁੱਖ ਦੇਖਣ ਜੋਗੀ ਤਾਂ ਮੈਂ ਹੈ ਨਹੀਂ ਸੀਗੀ ਕੋਈ।
ਬੱਚਾ ਜੀ ਸਾਡਾ ਪਹਿਲਾਂ ਵਿਆਹ ਕੀਤਾ ਸੀ, 3 ਸਾਲ ਹੋ ਗਏ ਬੇਟੀ ਦਾ। ਕੁੜੀ ਨੂੰ ਭੇਜਿਆ ਗਿਆ, ਸਾਰਾ ਖਰਚਾ ਕਰਕੇ ਘਰ ਦਾ ਸਾਰਾ ਵੇਚ ਵੇਚ ਵੱਟ ਕੇ ਉਹਦੇ 'ਤੇ ਲਾਇਆ। ਵੇਚ ਕੇ ਕੁੜੀ ਨੇ ਬਸ ਸੱਦ ਲਿਆ, ਸੱਦ ਕੇ ਏਅਰਪੋਰਟ 'ਤੇ ਉਹਨੂੰ ਬਸ ਇੱਕ ਵਾਰੀ ਸੱਦਿਆ, ਮੁੜ ਕੇ ਅੱਡ ਭੇਜਤਾ। ਇਕੱਲਾ ਮੁੰਡਾ ਤੁਰਿਆ ਫਿਰਦਾ ਉੱਥੇ ਧੱਕੇ ਖਾਂਦਾ ਰੋਡਾਂ 'ਤੇ, ਭੁੱਖਾ ਤੇ ਆਇਆ, ਰੋਟੀ ਨਹੀਂ ਪਾਣੀ ਨਹੀਂ।
ਭੁੱਖਾ ਤਾਂ
ਮੈਨੂੰ ਆਪ ਦੁਬਈ 'ਚ ਫੋਨ ਕਰਦਾ ਸੀਗਾ ਵਿਚਾਰਾ, ਕਿਤੇ ਕਿਵੇਂ ਕਿਤੇ ਕਿਵੇਂ।
ਜ਼ਮੀਨ ਸੀ ਭੋਰਾ ਉਹ ਵੀ
ਲਾਸਟ ਗੱਲ ਕਦੋਂ ਹੋਈ ਤੁਹਾਡੀ ਉਹਦੇ ਨਾਲ?
ਲਾਸਟ ਮੇਰੇ ਤਾਂ ਪਹਿਲਾਂ ਹੋਈ ਹੈ ਸ਼ੁੱਕਰਵਾਰ ਰਾਤ ਨੂੰ। ਸਾਡੇ ਸਾਰੇ ਪਰਿਵਾਰ ਦੀ ਵਧੀਆ ਕੋਈ ਹੈ ਨਹੀਂ ਸੀਗਾ ਵੀ ਇੱਕਦਮ ਹੀ ਕੋਈ ਸੋ ਪਤਾ ਫੋਨ ਨਹੀਂ ਚੱਕਿਆ, ਫੋਨ ਲਾਇਆ ਫੋਨ ਚੱਕਿਆ ਨਹੀਂ, ਦੋ ਵਾਰੀ ਲਾਇਆ ਨਹੀਂ ਚੱਕਿਆ, ਘਰਦਿਆਂ ਨੇ ਫੋਨ ਲਾਇਆ ਨਹੀਂ ਚੱਕਿਆ। ਫਿਰ ਇਹਦੇ ਨੰਬਰ ਜਿਹਨਾਂ ਦੇ ਘਰੇ ਸੀ ਉਹਨਾਂ ਨੂੰ ਲਾਇਆ, ਉਹਨਾਂ ਨੇ ਦੱਸਿਆ ਸਾਨੂੰ ਵੀ ਆਹ ਗੱਲ ਹੋ ਗਈ ਹੈ ਭਾਈ, ਬੇਟਾ ਤੁਹਾਡਾ ਐਕਸਪਾਇਰ ਹੋ ਗਿਆ ਜੀ। ਸਾਨੂੰ ਇੱਥੇ ਆ ਕੇ ਪਤਾ ਲੱਗਿਆ ਗਾ।
ਕਿਸ ਤਰ੍ਹਾਂ ਮੌਤ ਕਿਸ ਤਰ੍ਹਾਂ ਹੋਈ ਹੈ?
ਮੌਤ ਕਾ ਅਟੈਕ ਆ ਗਿਆ ਜੀ ਕਹਿੰਦੇ, ਹੁਣ ਸਾਨੂੰ ਕੋਈ ਪਤਾ ਨਹੀਂ ਗਾ, ਕਹਿੰਦੇ ਅਟੈਕ ਆ ਗਿਆ, ਬਸ ਆਹੀ ਗੱਲ ਫਿਰ ਸੁਣੀ ਆ, ਹਾਰਟ ਅਟੈਕ ਹੋ ਗਿਆ ਜੀ।
ਕਦੋਂ ਗਿਆ ਸੀਗਾ ਇੱਥੋਂ ਉਹ ਤੇ ਵਿਆਹ ਕਦੋਂ ਕੀਤਾ?
ਗਿਆ ਨੂੰ 2.5 3 ਮਹੀਨੇ ਹੋਏ ਆ।
250।
ਗੁੱਡੀ ਨੂੰ ਪਹਿਲਾਂ ਵੀ ਸਾਲ ਪਹਿਲਾਂ ਸਾਰਾ ਖਰਚਾ ਕਰਕੇ ਭੇਜੀ ਆ, ਸਾਰਾ ਕੁਝ ਕੀਤਾ ਗਾ।
ਘਰ ਜ਼ਮੀਨ।
ਘਰ ਜ਼ਮੀਨ ਜੋ ਵੀ ਹੈ, ਘਰ ਦੇ ਕਰਜ਼ਾ ਲਿਆ ਪਿਆ, ਜ਼ਮੀਨ ਬਿਜਲੀ ਸੀ ਭੋਰਾ ਚਾਰ ਛੜ ਉਹ ਵੀ ਵੇਚੀ, ਵੇਚ ਕੇ ਸਾਰਾ ਘਰ ਲਾਤਾ ਮੈਂ ਤਾਂ ਆਪ। ਮੈਂ 20 ਸਾਲ ਹੋ ਗਏ ਮੈਨੂੰ ਦੁਬਈ 'ਚ, ਜੋ ਸੀਗਾ ਕਮਾਈ ਟੈਲੀਫੋਨ ਲਾਇਆ ਬਣਾ ਕੇ ਉਹਦੇ ਉੱਤੇ ਲਾਇਆ ਜਵਾਕਾਂ ਦੇ ਯਾਰ ਬਣਦੀ ਸਾਰੀ ਜ਼ਿੰਦਗੀ ਲੰਘ ਗਈ ਜੀ ਬਸ।
ਪੈਸੇ ਰੁਪਏ ਵਿੱਚ।
ਘਰ ਦੇ ਵਿੱਚ ਹੋਰ ਕੌਣ ਕੌਣ ਹੈ?
ਘਰ ਦੇ ਬਸ ਬੇਟਾ ਜੀ ਇੱਕ ਛੋਟਾ, ਮਾਤਾ ਕੀ।
ਦੋਨੇ ਜੀ ਅਸੀਂ ਆ।
ਜਦੋਂ ਗੱਲਬਾਤ ਹੁੰਦੀ ਸੀ, ਕੀ ਕਹਿੰਦਾ ਸੀ, ਕਿਸ ਤਰ੍ਹਾਂ ਦੇ ਮਾਹੌਲ ਹੈ ਜਾਂ ਉਸ ਤਰ੍ਹਾਂ ਕੀ?
ਮਾਹੌਲ ਬਸ ਵਿਚਾਰਾ ਕਹਿੰਦਾ ਰੋਟੀ ਕਰੋ ਡੈਡੀ, ਰੋਟੀ ਖਾਣ ਚੱਲੇ ਹਾਂ, ਗੁਰਦੁਆਰਾ ਸਾਹਿਬ ਚੱਲੇ ਆਏ ਚੱਲੇ ਹਾਂ, ਕਦੇ ਹੱਸ ਕੇ ਨਹੀਂ ਗੱਲ ਕੀਤੀ ਚੱਜ ਨਾਲ ਵਿਚਾਰੇ ਨੇ। ਲੋੜ ਦਿਮਾਗ ਦੇ ਵਿੱਚ ਟੈਨਸ਼ਨ, ਪਤਾ ਨਹੀਂ ਦੱਸਦਾ ਨਹੀਂ ਸੀਗਾ। ਕਿੰਨਾ ਕਿਹਾ ਉਹਨੂੰ ਮੈਂ ਤਾਂ ਵੀ ਪੁੱਤ ਨਹੀਂ ਤੇ ਤੂੰ ਬਣਦਾ, ਤੂੰ ਘਰੇ ਆ ਜਾ, ਕੋਈ ਨਹੀਂ ਦੇਖੀ ਚੱਲੂ, ਤੂੰ ਆ ਜਾ ਘਰੇ। ਨਹੀਂ ਪਹੁੰਚਿਆ ਘਰੇ ਬਸ।
ਉਹਦੀ ਘਰ ਵਾਲੀ ਵੱਲੋਂ ਨਹੀਂ ਰੋਟੀ ਪਾਣੀ ਉਹਨੂੰ ਦਿੱਤਾ ਜਾਂਦਾ ਸੀਗਾ ਜ਼ਿੰਦਗੀ?
ਨਹੀਂ।
ਨਹੀਂ ਜੀ, ਘਰ ਵਾਲੇ ਤਾਂ ਕਹੇ ਹੀ ਨਹੀਂ, ਮਿਲਦੇ ਨਹੀਂ ਜਦੋਂ ਬਸ ਪੁੱਛੋ ਹੀ ਨਾ, ਪਤਾ ਨਹੀਂ ਹੁਣ ਰੱਬ ਜਾਣਦਾ ਕੀ ਹੋਇਆ। ਹੁਣ ਤਾਂ ਕਿਹਾ ਨਹੀਂ ਵੀ ਆ ਕੇ ਰੋਟੀ ਖਾ ਲੈ ਇੱਥੇ ਇਕੱਠੇ ਬੈਠੇ, ਕੋਈ ਗੱਲਬਾਤ ਕੋਈ ਪਤਾ ਹੀ ਨਹੀਂ ਗਾ। ਫੋਨ ਸਾਡੇ ਤਾਂ ਜਿਉਂ ਗਈ ਹੈ 3 ਸਾਲ ਹੋ ਗਿਆ, 2-3 ਮਹੀਨੇ ਗੱਲ ਕੀਤੀ, ਸਾਡੇ ਨੰਬਰ ਬਲੋਕ 'ਚ ਪਾਤੇ ਸਾਡੀ ਫੈਮਿਲੀ ਦੇ ਤਾਂ। ਮੇਰੇ ਨਾਲ ਪਹਿਲਾਂ ਗੱਲ ਚੰਗੀ ਭਲੀ ਕਰਦੀ, ਉਹ ਤੇ ਮੇਰਾ ਹੀ ਪਾਤਾ, ਮੈਂ ਘਰੋਂ ਵੀ ਪਾਤਾ, ਸਾਰਾ ਨੰਬਰ ਬਲੋਕ 'ਚ ਪਾ ਦੇ। ਸਾਰੀ ਫੈਮਿਲੀ ਨਾਲ ਗੱਲ ਕਰਦੀ ਕਰਦੀ ਸਾਰੇ ਪਰਿਵਾਰ ਨੇ ਨੰਬਰ ਬਲੋਕ ਮਾਰਦੇ ਸਾਡੇ ਤੋਂ ਉਹਨੇ।
ਤੁਹਾਡੇ ਵੱਲੋਂ ਮੁੰਡੇ ਦੇ ਸਹੁਰਿਆਂ ਨਾਲ ਤੁਹਾਡੇ ਉਹਨਾਂ ਨਾਲ ਗੱਲ ਨਹੀਂ ਕੀਤੀ ਗਈ, ਉਹਨਾਂ ਨਾਲ ਬਈ ਜਾਣਕਾਰੀ ਨਹੀਂ ਦਿੱਤੀ ਗਈ ਇਸ ਬਾਰੇ ਬਈ ਆ?
ਦਿੱਤੀ ਗਈ ਹੈ ਜੀ, ਉਹ ਕਹਿੰਦੇ ਉਹ ਤਾਂ ਸਾਡਾ ਤਾਂ ਆਪ ਨੰਬਰ ਬੰਦ ਕਰ ਦਿੰਦੀ ਹੈ। ਉਹਨਾਂ ਨੂੰ ਕਿਹਾ ਸੀਗਾ ਅਸੀਂ ਵੀ ਸਾਡਾ ਐਂ ਕਰਤਾ, ਕੋਈ ਗੱਲ ਨਹੀਂ ਕਰਦੀ, ਸਾਨੂੰ ਦੱਸੇ ਕੋਈ ਦੁੱਖ ਤਕਲੀਫ ਆ ਸਾਨੂੰ ਪਤਾ ਲੱਗੇ, ਸਾਨੂੰ ਕੀ ਪਤਾ ਜੀ ਕੀ ਹੋ ਰਿਹਾ ਉੱਥੇ ਜੀ।
ਸੁਣਨ ਦੇ ਵਿੱਚ ਆਇਆ ਕੋਈ ਉੱਥੇ ਪਾਰਟੀਆਂ ਵਗੈਰਾ ਜਾਂ ਕੀਤੀਆਂ ਜਾਂਦੀਆਂ ਸੀ, ਇਸ ਤਰ੍ਹਾਂ ਦਾ ਵੀ ਕੋਈ ਤੁਹਾਨੂੰ ਪਤਾ ਲੱਗਿਆ?
ਹਾਂ ਜੀ, ਹੁਣ ਉਹ ਤਾਂ ਮੁੰਡਾ ਤਾਂ ਭੁੱਖਾ ਤੇ ਤੁਰਿਆ ਫਿਰਦਾ, ਉਹ ਤੇ ਪਾਰਟੀਆਂ ਕਰੇ ਵੀਡੀਓ ਵਿੱਚ ਹੁਣ ਪਤਾ ਪਾਈ ਜਾਂਦੇ ਲੋਕੀ ਵੀਡੀਓ, ਹਾਂ ਵੀਡੀਓ ਕੋਈ ਲਾਈ ਜਾਂਦੇ, ਕੋਈ ਫੋਨ ਲਾਇਆ ਮਗਰ ਪਾਰਟੀ ਚੱਲੀ ਜਾਂਦੀ ਹੈ, ਕੀ ਤਾਂ ਪਤਾ ਨਹੀਂ ਕਿਤੇ ਮਾਲਕ ਜਾਣਦਾ, ਪਤਾ ਨਹੀਂ ਜੀ ਸਾਨੂੰ, ਰੱਬ ਨੂੰ ਪਤਾ ਜਾਂ ਮੁੰਡੇ ਨੂੰ ਪਤਾ ਹੈਗਾ ਜੀ।
ਹੁਣ ਲਾਉਂਦੇ ਜਦੋਂ ਕੋਈ ਉਦੋਂ ਬਾਜਾ ਪਿੱਛੇ ਪਾਰਟੀਆਂ ਨੂੰ
ਵਿਚਾਰਾ ਮਰਨ ਵਾਲਾ ਤਾਂ ਮਰ ਗਿਆ, ਸਾਡੇ ਰੋਲ ਗਿਆ ਸਾਰਾ ਘਰ
ਘਰ ਪੁੱਟ ਦਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਪੱਟਿਆ ਗਿਆ ਮੇਰਾ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਕਿਸੇ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਮੇਰੇ ਬੇਟੇ ਦੀ ਕੱਲ ਬੁਲਾ ਕਰਿਆ ਜੀ।
ਕੋਈ ਨਾ ਕੋਈ ਰੋਕ ਗੱਲ ਨਾ ਕਰ।